ਬਿਕਰਮ ਸਿੰਘ ਮਜੀਠੀਆ ਨੇ ਨਾਭੇ ਵਾਲੀ ਜੇਲ੍ਹ ਦੇ ਵਿੱਚੋਂ 222 ਦਿਨਾਂ ਬਾਅਦ ਬਾਹਰ ਆਉਣ ਤੋਂ ਬਾਅਦ ਇੱਕਦਮ ਜਿਹੜੀਆਂ ਗੱਲਾਂ ਤੱਤੇ ਰੌਂ ਦੇ ਵਿੱਚ ਕਹੀਆਂ, ਉਹਨੇ ਪੰਜਾਬ ਦੀ ਰਾਜਨੀਤਿਕ ਫਿਜ਼ਾ ਦੇ ਵਿੱਚ ਕਈ ਤਰ੍ਹਾਂ ਦੀ ਚਰਚਾ ਛੇੜੀ ਆ। ਮੈਨੂੰ ਜ਼ਾਤੀ ਤੌਰ ਦੇ ਉੱਤੇ ਇਹ ਲੱਗਦਾ ਸੀ ਕਿ ਮਜੀਠੀਆ ਹੋਰਾਂ ਦੇ ਵੱਲੋਂ 2-4 ਦਿਨ ਘਰ ਦੇ ਵਿੱਚ ਆਰਾਮ ਕੀਤਾ ਜਾਊਗਾ, ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ ਨਤਮਸਤਕ ਹੋਣਗੇ ਤੇ ਫਿਰ ਆਪਦੇ ਪੁਰਾਣੇ ਰੌਂ ਦੇ ਵਿੱਚ ਆਉਣਗੇ, ਪਰ ਉਹ ਤਾਂ ਪਹਿਲੇ ਕੁਝ ਮਿੰਟਾਂ ਦੇ ਵਿੱਚ ਹੀ ਉਸੇ ਰੌਂ ਦੇ ਵਿੱਚ ਆ ਜਿਹੜੇ ਰੌਂ ਦੇ ਵਿੱਚ ਜੇਲ੍ਹ ਦੇ ਵਿੱਚ ਜਾਣ ਤੋਂ ਪਹਿਲਾਂ ਸੀ, ਉਸੇ ਰੌਂ ਦੇ ਵਿੱਚ ਇੱਕਦਮ ਉਹ ਫਿਰ ਨਜ਼ਰ ਆਏ ਆ। ਮੁੱਛਾਂ ਨੂੰ ਤਾ ਵੀ ਉਵੇਂ ਦਿੱਤਾ, ਚੀਕਾਂ ਕਢਾ ਦਿਆਂਗੇ ਚੀਕਾਂ, ਇਹ ਗੱਲ ਵੀ ਉਵੇਂ ਕਹੀ ਆ। ਜਦੋਂ ਸਾਡਾ ਹੱਥ ਪੈ ਗਿਆ ਫਿਰ ਤੁਸੀਂ ਦੇਖੋ, ਇਹ ਵੀ ਗੱਲ ਉਵੇਂ ਕਹੀ ਆ। ਜੇਲ੍ਹ ਦੇ ਵਿੱਚ ਮੈਨੂੰ ਤਾਂ ਗਾਰਲਿਕ ਬ੍ਰੈਡ ਲਿਆ ਕੇ ਦੇਣ ਵਾਲਿਆਂ ਦੀ ਕਮੀ ਕੋਈ ਨਹੀਂ ਸੀ, ਇਹ ਵੀ ਗੱਲ ਕਹੀ ਆ। ਜੇਲ੍ਹ ਦੇ ਵਿੱਚ ਮੇਰੇ ਕੋਲੇ 3 ਸਿਰਹਾਣੇ ਸੀ, ਇਹ ਵੀ ਗੱਲ ਕਹੀ ਆ। ਸੰਤ ਮਹਾਂਪੁਰਸ਼ਾਂ ਦੇ ਉੱਤੇ ਇਹ ਗੱਲ ਕਹਿਣੀ ਨਹੀਂ ਚਾਹੀਦੀ ਜਿਹੜੀ ਕਿ ਇਸ ਵੇਲੇ ਕਹੀ ਜਾ ਰਹੀ ਹੈ, ਯਾਨੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਬਾਰੇ ਜੋ ਕੁਝ ਕਿਹਾ ਉਹ ਸ਼ੋਭਦਾ ਨਹੀਂ, ਇਹ ਵੀ ਗੱਲ ਕਹੀ ਆ। ਅਸੀਂ ਤਾਂ ਬੈਂਗਣਾਂ ਵਾਲੀ ਤਰੀ ਖਾ ਕੇ ਗੁਜ਼ਾਰਾ ਕਰ ਲਿਆ, ਤੁਹਾਡਾ ਕੀ ਬਣੂਗਾ, ਇਹ ਵੀ ਗੱਲ ਕਹੀ ਆ। ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਕਰਦਾ ਕੀ ਆ, ਉਹਦੇ ਕੋਲੇ ਕੋਈ ਸੰਵਿਧਾਨਕ ਅਹੁਦਾ ਵੀ ਨਹੀਂ, ਇਹ ਵੀ ਗੱਲ ਕਹੀ ਆ। ਤੇ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚੋਂ ਖਦੇੜ ਦੇਣਾ, ਭਜਾ ਦੇਣਾ, ਇਹ ਵੀ ਗੱਲ ਕਹੀ ਆ। ਤੇ ਸਿੱਧੂ ਮੂਸੇਵਾਲੇ ਵਾਂਗੂ ਮੈਨੂੰ ਵੀ ਮਰਵਾਉਣਾ ਚਾਹੁੰਦੇ ਸੀ ਵੀ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਵੇ ਹੀ ਨਾ, ਇਹ ਚਾਹੁੰਦੇ ਸੀ, ਪਰ ਇਵੇਂ ਹੋਇਆ ਨਹੀਂ, ਕਿਉਂਕਿ ਸਾਡੇ ਨਾਲ ਤੁਹਾਡਾ ਪਿਆਰ ਤੇ ਬਾਬੇ ਦਾ ਆਸ਼ੀਰਵਾਦ ਆ ਤੇ ਅਦਾਲਤਾਂ ਨੂੰ ਸੱਚ ਝੂਠ ਦਾ ਪਤਾ, ਇਹ ਗੱਲ ਕਹੀ ਆ। ਆਮ ਆਦਮੀ ਪਾਰਟੀ ਦੇ ਨੇਤਾ ਇਹ ਗੱਲ ਕਹਿੰਦੇ ਜੀ ਕਿ ਜ਼ਮਾਨਤ ਮਿਲਣਾ ਇੱਕ ਪ੍ਰਕਿਰਿਆ ਦਾ ਹਿੱਸਾ, ਤੁਹਾਨੂੰ ਬੇਲ ਮਿਲੀ ਆ, ਬਰੀ ਨਹੀਂ ਹੋਏ। ਤੁਸੀਂ ਐਵੇਂ ਟਾਹਰਾਂ ਮਾਰੀ ਜਾਂਦੇ, ਕਿਹੜੀ ਕੋਈ ਕਾਰਗਿਲ ਦੀ ਜੰਗ ਜਿੱਤ ਕੇ ਆਏ ਆ, ਕਿਹੜਾ ਕੋਈ ਤੁਸੀਂ ਬਹੁਤ ਦੇਸ਼ ਦੇ ਲਈ ਕੰਮ ਕੀਤਾ, ਕੱਦੂ ਚ ਤੀਰ ਮਾਰਿਆ। ਆਮ ਆਦਮੀ ਪਾਰਟੀ ਦੇ ਉੱਤੇ ਟਕੋਰ ਲਾਉਂਦਿਆਂ ਅਕਾਲੀ ਆਗੂ ਇਹ ਗੱਲ ਕਹਿੰਦੇ ਵੀ ਜਦੋਂ ਤੁਹਾਡੇ ਨੇਤਾ ਯਾਨੀ ਕਿ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਮਿਲਦੀ ਆ, ਤੁਸੀਂ ਕਹਿੰਦੇ ਹੁੰਦੇ ਜੀ ਸੱਚ ਦੀ ਜਿੱਤ ਹੋਈ ਆ, ਝੂਠ ਬੇਪਰਦ ਹੋ ਗਿਆ, ਅਦਾਲਤ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ, ਕ੍ਰਾਂਤੀ ਆ ਚੁੱਕੀ ਹੈ। ਤੁਹਾਨੂੰ ਜ਼ਮਾਨਤ ਮਿਲੇ ਤਾਂ ਇਹ ਕ੍ਰਾਂਤੀ ਆ ਚੁੱਕੀ ਹੈ, ਸਾਨੂੰ ਜ਼ਮਾਨਤ ਮਿਲੇ ਤਾਂ ਇਹ ਐਵੇਂ ਹੈ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਰਾਜਨੀਤੀ ਕਿਹੋ ਜਿਹਾ ਮੋੜ ਕੱਟੂਗੀ। ਬਿਨਾਂ ਸ਼ੱਕ ਅਕਾਲੀ ਦਲ ਨੂੰ ਇਸ ਗੱਲ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਲਾਭ ਹੋਣ ਦੀ ਆਸ ਆ। ਭਾਵੇਂ ਕਿ ਸਮਾਜ ਦੇ ਵਿੱਚ, ਪੰਜਾਬੀ ਸਮਾਜ ਦੇ ਵਿੱਚ ਵੱਖ-ਵੱਖ ਸੋਚਾਂ ਵਾਲੇ ਲੋਕ ਰਹਿੰਦੇ ਆ। ਕਿਸੇ ਨੂੰ ਇਹ ਲੱਗਦਾ ਜੀ ਕਿ ਮਜੀਠੀਆ ਨੂੰ ਜ਼ਮਾਨਤ ਮਿਲੀ ਹੀ ਕਿਉਂ, ਕਿਸੇ ਨੂੰ ਇਹ ਲੱਗਦਾ ਜੀ ਕਿ ਉਹਦੇ ਨਾਲ ਧੱਕਾ ਹੋਇਆ, ਸਭ ਦੇ ਵਿਚਾਰ ਆਪੋ ਆਪਣੇ ਆ। ਪਰ ਇਹ ਗੱਲ ਚਿੱਟੇ ਦਿਨ ਵਾਂਗੂ ਸਾਫ਼ ਆ ਕਿ ਅਕਾਲੀ ਦਲ ਨੇ ਇਸ ਜ਼ਮਾਨਤ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਦੇ ਵਿੱਚ ਪ੍ਰਚਾਰਨਾ ਤੇ ਜਿਹੜਾ ਠੱਪਾ ਲਾਇਆ ਗਿਆ ਕਿ ਮਜੀਠੀਆ ਤਾਂ ਨਸ਼ੇ ਦੇ ਨਾਲ ਜੁੜਿਆ ਹੋਇਆ, ਉਹ ਤਾਂ ਤਸਕਰਾਂ ਨੂੰ ਪਨਾਹ ਕਰਦਾ ਸੀ, ਪਨਾਹ ਦਿੰਦਾ ਸੀ, ਉਹ ਪੁਸ਼ਤ ਪਨਾਹੀ ਕਰਦਾ ਸੀ, ਇਸ ਦਾਗ ਨੂੰ ਧੋਣ ਦੀ ਕੋਸ਼ਿਸ਼ ਕੀਤੀ ਜਾਊਗੀ। ਤੇ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਬਿਕਰਮ ਸਿੰਘ ਮਜੀਠੀਆ ਇਕੱਲੇ ਮਾਝੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਉਂਦੇ ਸਮੇਂ 'ਚ ਗੇੜਾ ਵੀ ਦਿਓ, ਕਿਉਂਕਿ ਇਸ ਵੇਲੇ ਜਿਹੜੀ ਹਾਈਪ ਇੱਕਦਮ ਮਿਲੀ ਆ, ਜੋ ਇਸ ਵੇਲੇ ਅਕਾਲੀ ਦਲ ਨੂੰ ਇੱਕ ਵਾਰੀ ਉਭਾਰ ਮਿਲ ਰਿਹਾ, ਇਹਨੂੰ ਉਹ ਵੱਧ ਤੋਂ ਵੱਧ ਵਰਤਣਾ ਵੀ ਚਾਹੁਣਗੇ। ਤੇ ਆਮ ਆਦਮੀ ਪਾਰਟੀ ਕਿੱਥੇ ਜੇ ਖੜੂਗੀ, ਇਹ ਆਉਣ ਵਾਲਾ ਵਕਤ ਬਿਆਨ ਕਰੂਗਾ। ਕਿਉਂਕਿ ਕੇਜਰੀਵਾਲ ਸਾਹਿਬ ਹੋਰੀ ਇਹ ਗੱਲ ਕਹਿੰਦੇ ਰਹੇ ਵਾਰ-ਵਾਰ ਕਿ हमने नशे के तस्करों को, बड़े तस्करों को हाथ डाला। ਉਹਨਾਂ ਨੇ ਕਈ ਰੈਲੀਆਂ ਦੇ ਵਿੱਚ ਇਹ ਗੱਲ ਕਹੀ ਕਿ हमने बड़े मगरमच्छों को अंदर किया, जो यहां काम करते थे और लोगों को, जो यहां काम करते थे, जो लोगों को नशे के आदी करते थे, हमने उनको अंदर डाल दिया। ਇਹ ਗੱਲ ਕਹੀ। ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦਾ ਇਹ ਬਿਆਨ ਰੁਕ ਜਾਣਾ, ਕਿਉਂਕਿ ਜਿਨ੍ਹਾਂ ਨੂੰ ਹੱਥ ਪਾਇਆ, ਜਿਹੜੇ ਮਗਰਮੱਛ ਜਿਹੜੇ ਅੰਦਰ ਕੀਤੇ, ਉਹ ਤਾਂ ਸਭ ਤੋਂ ਵੱਡੇ ਬੰਦੇ ਬਾਹਰ ਨੇ, ਤੇ ਇਸ ਕਰਕੇ ਆਮ ਆਦਮੀ ਪਾਰਟੀ ਦੇ ਕੋਲੇ ਇਹ ਮੈਟਰ ਰੁਕ ਜਾਣਾ ਤੇ ਅਕਾਲੀਆਂ ਦੇ ਕੋਲੇ ਇਹ ਮੈਟਰ ਵੱਡਾ ਹੋ ਗਿਆ ਕਿ ਅਸੀਂ ਬਾਹਰ ਆਏ ਆ, ਬਾਹਰ ਤਾਂ ਆਏ ਆ ਕਿਉਂਕਿ ਸੁਪਰੀਮ ਕੋਰਟ ਨੇ ਗੱਲ ਕਹੀ ਆ। ਹੁਣ ਮੁੱਛਾਂ ਨੂੰ ਤਾ ਦੇ ਕੇ ਜਿਹੜੇ ਰੌਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਆਪਦੀ ਚੜ੍ਹਦੀ ਕਲਾ ਪ੍ਰਗਟਾਈ ਹੈ ਤੇ ਜਿਵੇਂ ਕਿਹਾ ਜੀ ਕਿ 32 33 ਕੈਮਰੇ ਤਾਂ ਮੈਨੂੰ ਜੇਲ੍ਹ ਦੇ ਵਿੱਚ ਹੀ ਵੇਹਨੇ ਹੁੰਦੇ ਸੀ ਤੇ ਮੈਨੂੰ ਬਹੁਤ ਖੱਜਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਨਾਲ ਜੇ ਆਪਾਂ ਸੋਸ਼ਲ ਮੀਡੀਆ ਦੇ ਕਮੈਂਟ ਦੇਖੀਏ ਤਾਂ ਵੱਡੀ ਗਿਣਤੀ ਵਿੱਚ ਮਜੀਠੀਆ ਦੇ ਪੱਖ ਦੇ ਵਿੱਚ ਵੀ ਆ, ਕੁਝ ਕੁ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਵੀ ਆ ਵੀ ਭਾਈ ਉਹ ਨਸ਼ਿਆਂ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਆ। ਪਰ 100 ਹੱਥ ਰੱਸਾ ਸਿਰੇ ਤੇ ਗੰਢ, ਅਕਾਲੀ ਦਲ ਨੂੰ ਇਸ ਜ਼ਮਾਨਤ ਦਾ ਲਾਭ ਹੋਣਾ ਹੀ ਹੋਣਾ। ਹਾਲਾਂਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਜੀ ਕਿ ਹਾਲੇ ਅੰਦਰ ਕੇਸ ਸ਼ੁਰੂ ਹੋਣਾ, ਹਾਲੇ ਤਾਂ ਜੀ ਇਹਦੇ ਖਿਲਾਫ ਜਿਹੜੀ ਚਾਰਜ ਸ਼ੀਟ ਦਾਖਲ ਕੀਤੀ ਗਈ ਆ ਉਹਦੇ ਵਿੱਚ ਸਬੂਤ ਬਹੁਤ ਸਾਰੇ ਸਾਡੇ ਕੋਲ ਆ, ਅਸੀਂ ਹੋਰ ਪੇਸ਼ ਕਰਨੇ ਆ। ਉਹ ਜਦੋਂ ਵੀ ਪੇਸ਼ ਕੀਤੇ ਜਾਣਗੇ ਜਾਂ ਨਹੀਂ ਪੇਸ਼ ਕੀਤੇ ਜਾਣਗੇ ਸਮਾਂ ਦੱਸੂਗਾ। ਫਿਲਹਾਲ ਮਜੀਠੀਆ ਦੇ ਬਾਹਰ ਆਉਣ ਤੋਂ ਬਾਅਦ ਅਕਾਲੀ ਦਲ ਨੂੰ ਇੱਕ ਜੋਸ਼ ਮਿਲਿਆ ਤੇ ਅਕਾਲੀ ਦਲ ਦੇ ਇਸ ਜੋਸ਼ ਦੇ ਵੱਲ ਬੀਜੇਪੀ ਵੀ ਨੀਝ ਲਾ ਕੇ ਦੇਖ ਰਹੀ ਤੇ ਬਾਕੀ ਸਿਆਸੀ ਪਾਰਟੀਆਂ ਵੀ ਕਿ ਭਾਈ ਅਕਾਲੀ ਦਲ ਸੱਚੀ ਮੁੱਚੀ ਲੰਮੇ ਸਮੇਂ ਵਾਸਤੇ ਕਿੱਥੇ ਜੇ ਖੜਦਾ। ਮਜੀਠੀਏ ਦੇ ਬਾਹਰ ਆਉਣ ਤੋਂ ਬਾਅਦ ਜਿਹੜਾ ਹਾਲਾ ਲਾਲਾ ਹੋਈ ਆ, ਇਹ ਦੁੱਧ ਦੇ ਉਬਾਲ ਵਰਗੀ ਆ ਜਾਂ ਇਹ ਚਿਰ ਸਥਾਈ ਆ, ਇਹ ਵੋਟਾਂ ਤੱਕ ਵੀ ਜਾਊਗੀ ਜਾਂ 5-7 ਦਿਨਾਂ ਦੀ, ਹਫ਼ਤੇ 10 ਦਿਨਾਂ ਦੀ ਗੱਲ ਹੈਗੀ ਆ, ਸਮਾਂ ਦੱਸੂਗਾ ਬਣਦਾ ਕੀ ਆ। ਪਰ ਇਹ ਜ਼ਮਾਨਤ ਐਨ ਉਸ ਮੌਕੇ ਤੇ ਹੋਈ ਆ ਜਿਹੜੇ ਵੇਲੇ ਅਕਾਲੀ ਦਲ ਨੂੰ ਮਜੀਠੀਏ ਦੀ ਲੋੜ ਪ੍ਰਤੀਤ ਹੋ ਰਹੀ ਸੀ, ਜਿਹੜੇ ਵੇਲੇ ਅਕਾਲੀ ਦਲ ਮਹਿਸੂਸ ਕਰਦਾ ਸੀ, ਇੱਕ ਹਿੱਸਾ, ਸਾਰੇ ਤਾਂ ਨਹੀਂ, ਇੱਕ ਹਿੱਸਾ ਮਹਿਸੂਸ ਕਰਦਾ ਸੀ ਕਿ ਮਜੀਠੀਆ ਬਾਹਰ ਆਵੇ ਤਾਂ ਮਾਝੇ ਵਾਲੀ ਜ਼ਿੰਮੇਵਾਰੀ ਉਹ ਸੰਭਾਲ ਲਵੇ। ਤੇ ਮਜੀਠੀਏ ਨੇ ਬਾਹਰ ਆਉਣ ਤੋਂ ਬਾਅਦ ਕੀ ਕੀ ਆਪਦਾ ਜਲਵਾ ਪੇਸ਼ ਕਰਨਾ ਤੇ ਸਰਕਾਰ ਦੇ ਖਿਲਾਫ ਕਿਹੜੇ-ਕਿਹੜੇ ਮੋਰਚੇ ਕਿਵੇਂ-ਕਿਵੇਂ ਖੋਲ੍ਹਣੇ ਆ, ਇਹ ਸਮੇਂ ਨੇ ਤੈਅ ਕਰ ਦੇਣਾ। ਪਰ ਅਕਾਲੀ ਦਲ ਦੇ ਵਾਸਤੇ ਇਹ ਇੱਕ ਸ਼ੁਭ ਸ਼ਗਨ ਵਾਲੀ ਗੱਲ ਕਹਿ ਸਕਦੇ ਆ। ਹਾਲਾਂਕਿ ਬਹੁਤ ਸਾਰੇ ਵਿਵਾਦਾਂ ਦੇ ਵਿੱਚੋਂ ਅਕਾਲੀ ਦਲ ਨਿਕਲ ਰਿਹਾ, ਹੁਣ ਵਾਲੇ ਵਿਵਾਦਾਂ ਦੀ ਥਾਂ ਦੇ ਉੱਤੇ ਪਹਿਲੇ ਵਿਵਾਦਾਂ ਦੇ ਵਿੱਚ ਇਸ ਤੋਂ ਵੀ ਵੱਧ ਰਿਹਾ। ਵੇਹਨੇ ਆ ਆਉਂਦੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਇੱਕੋ ਲੀਹ ਦੇ ਉੱਤੇ ਕਿਵੇਂ ਤੁਰਦੇ ਆ। ਵੇਹਨੇ ਆ ਕਿ ਆਉਂਦੇ ਸਮੇਂ ਦੇ ਵਿੱਚ ਉਹ ਇਕੱਠੇ ਹੋ ਕੇ ਹੰਭਲਾ ਮਾਰ ਕੇ ਅਕਾਲੀ ਦਲ ਨੂੰ ਕਿਵੇਂ ਮੂਹਰੇ ਕਰਦੇ ਆ। ਵੇਹਨੇ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਕਿਹਨੂੰ ਕਿਹਨੂੰ ਕਿਹੜੀ ਕਿਹੜੀ ਚੁਣੌਤੀ ਪੇਸ਼ ਕਰਦਾ ਤੇ ਕੀ ਅਕਾਲੀ ਦਲ ਦਾ ਬੀਜੇਪੀ ਨਾਲ ਗੱਠਜੋੜ ਹੁੰਦਾ ਜਾਂ ਫਿਰ ਨਹੀਂ। ਪਰ ਇਹ ਗੱਲ ਬਿਲਕੁਲ ਸੱਚੀ ਆ, ਚਿੱਟੇ ਦਿਨ ਵਾਂਗੂ ਸਾਫ਼ ਆ ਕਿ ਬਿਕਰਮ ਮਜੀਠੀਆ ਦੇ ਆਉਣ ਤੋਂ ਬਾਅਦ ਅਕਾਲੀ ਦਲ ਦਾ ਕੇਡਰ, ਅਕਾਲੀ ਦਲ ਦੇ ਸਮਰਥਕ, ਅਕਾਲੀ ਦਲ ਦੇ ਸ਼ੁਭਚਿੰਤਕ, ਅਕਾਲੀ ਦਲ ਦੇ ਵੋਟਰ ਪ੍ਰਸੰਨਚਿੱਤ ਆ। ਉਹ ਇਹ ਗੱਲ ਕਹਿੰਦੇ ਕਿ ਹੁਣ ਸਾਡੀ ਗੱਲ ਬਣ ਗਈ ਹੈ।
ਬਣ ਗਈ ਜਾਂ ਨਹੀਂ ਬਣ ਗਈ, ਇਹ ਸਮੇਂ ਨੇ ਦੱਸਣਾ। ਹੁਣ ਗੱਲ ਕਰਦੇ ਜੀ ਕਿ ਬੀਬੀ ਨਵਜੋਤ ਕੌਰ ਸਿੱਧੂ ਦੀ। ਬੀਬੀ ਨਵਜੋਤ ਕੌਰ ਸਿੱਧੂ ਨੇ ਪਿਛਲੇ ਦਿਨੀ ਅਨੀਰੁੱਧ ਆਚਾਰੀਆ ਦੇ ਕੋਲੇ ਜਾ ਕੇ ਤੇ ਕੁਝ ਕੁ ਗੱਲਾਂ ਕਹੀਆਂ ਸੀ, ਉਹਦੀ ਅਸੀਂ ਵੀਡੀਓ ਵੀ ਤਿਆਰ ਕੀਤੀ ਸੀ। ਅਨੀਰੁੱਧ ਆਚਾਰੀਆ ਨੇ ਇਹ ਗੱਲ ਕਹੀ ਸੀ ਕਿ ये माई जी हमारे पास आए हैं, नवजोत कौर सिद्धू हैं, ये पंजाब में मंत्री भी रहे हैं, इनको कैंसर हो गया था, डॉक्टर ने बोला था कि 4 हफ्ते आपके पास जिंदगी है, मगर ये 4 वर्ष से जीते हैं और इन्होंने गौमूत्र पिया और आयुर्वेद के जरिए इन्होंने तंदुरुस्ती हासिल की। ਤੇ ਫਿਰ ਨਵਜੋਤ ਕੌਰ ਸਿੱਧੂ ਵੀ ਇਹ ਗੱਲ ਕਹਿੰਦੇ ਵੀ ਹਾਂ ਬਿਲਕੁਲ, ਡਾਈਟ ਪਲਾਨ ਚੇਂਜ ਕੀਤਾ, ਆਯੁਰਵੈਦਿਕ ਤਰੀਕੇ ਨਾਲ ਜ਼ਿੰਦਗੀ ਜਿਉਈ, ਗਊ ਮੂਤਰ ਦਾ ਸੇਵਨ ਕੀਤਾ ਤੇ ਮੈਂ ਤੰਦਰੁਸਤ ਹਾਂ। ਅਸੀਂ ਉਸ ਦਿਨ ਵੀ ਇਹ ਗੱਲ ਕਹੀ ਸੀ ਕਿ ਅਸੀਂ ਗਊ ਮੂਤਰ ਪੀਣ ਵਾਲਿਆਂ ਦੇ ਖਿਲਾਫ ਵੀ ਨਹੀਂ, ਤੇ ਜੇ ਕੋਈ ਨਹੀਂ ਪੀਂਦਾ ਅਸੀਂ ਕਹਿੰਦੇ ਨਹੀਂ ਪੀਣਾ ਚਾਹੀਦਾ, ਜੇਕਰ ਪੀਂਦਾ ਤਾਂ ਅਸੀਂ ਇਹ ਨਹੀਂ ਗੱਲ ਕਹਿੰਦੇ ਤੂੰ ਕਿਉਂ ਪੀਂਦਾ, ਮਰਜ਼ੀ ਸਭ ਦੀ ਆਪੋ ਆਪਣੀ। ਪਰ ਜੇਕਰ ਕੋਈ ਪੀਂਦਾ ਵੀ ਆ ਤੇ ਫਿਰ ਮੇਰਾ ਨਹੀਂ ਖਿਆਲ ਕਿ ਉਹਨੂੰ ਸੋਸ਼ਲ ਮੀਡੀਆ ਤੇ ਡੌਂਡੀ ਇਸ ਗੱਲ ਦੀ ਪਿੱਟਣੀ ਚਾਹੀਦੀ ਆ। ਪਰ ਹੁਣ ਨਵਜੋਤ ਕੌਰ ਸਿੱਧੂ ਨੂੰ ਜਦੋਂ ਸਵਾਲ ਉੱਠੇ ਕਿ ਤੁਸੀਂ ਕਹਿੰਦੇ ਜੀ ਕਿ ਮੈਂ ਗਊ ਮੂਤਰ ਨਾਲ ਤੰਦਰੁਸਤ ਹੋਈ ਹਾਂ ਤੇ ਹੈਗੇ ਤੁਸੀਂ ਡਾਕਟਰ ਆ, ਡਾਕਟਰੀ ਕਿੱਥੇ ਐ, ਐਲੋਪੈਥੀ ਤੇ ਖੜੀ ਆ, ਤੇ ਤੁਸੀਂ ਗੱਲ ਕਰਦੇ ਜੀ ਗਊ ਮੂਤਰ ਨਾਲ ਠੀਕ ਹੋਣ ਦੀ, ਤਾਂ ਫਿਰ ਉਹਨਾਂ ਨੇ ਸਪਸ਼ਟੀਕਰਨ ਦਿੱਤਾ। ਉਹਨਾਂ ਨੇ ਦੋ ਟੁਕ ਗੱਲ ਕਹੀ ਹੈ ਕਿ ਪੂਰੀ ਵੀਡੀਓ ਦੇਖੇ ਤੋਂ ਬਿਨਾਂ ਕੁਝ ਕੁ ਸਕਿੰਟਾਂ ਦੇ ਨਾਲ ਹੀ ਲੋਕਾਂ ਨੇ ਨਤੀਜਾ ਕੱਢ ਲਿਆ। ਉਹਨਾਂ ਦੇ ਕਹਿਣ ਦੇ ਮੁਤਾਬਕ ਮੈਂ ਇਹ ਜਾਣਦੀ ਹਾਂ ਤੇ ਇਹ ਗੱਲ ਕਹਿਣੀ ਹਾਂ ਕਿ ਕੈਂਸਰ ਦਾ ਹੱਲ ਪੱਕਾ ਐਲੋਪੈਥੀ ਦੇ ਵਿੱਚ ਹੀ ਆ, ਐਲੋਪੈਥੀ ਦੇ ਰਾਹੀਂ ਹੀ ਤੰਦਰੁਸਤੀ ਵੱਲ ਵਧਿਆ ਜਾ ਸਕਦਾ, ਪਰ ਇਹਦੇ ਨਾਲ ਨਾਲ ਆਯੁਰਵੈਦਿਕ ਪ੍ਰਣਾਲੀ ਅਪਣਾ ਕੇ, ਇਹਦੇ ਨਾਲ ਨਾਲ ਡਾਈਟ ਨੂੰ ਫੋਲੋ ਕਰਕੇ ਜਾਂ ਜਿਹੜੇ ਹੋਰ ਓੜ ਪੋੜ ਸਾਨੂੰ ਕਰਨੇ ਚਾਹੀਦੇ ਆ ਉਹ ਕਰਕੇ ਤੁਸੀਂ ਚਿਰ ਸਥਾਈ ਰਹਿ ਸਕਦੇ, ਤੰਦਰੁਸਤ ਰਹਿ ਸਕਦੇ ਆ। ਪਰ ਹਾਂ, ਐਲੋਪੈਥਿਕ ਦੇ ਵਿੱਚ ਹੀ ਸਾਰਾ ਇਲਾਜ ਸੰਭਵ ਹੈ ਤੇ ਛੇਤੀ ਟਿਕਾਊ ਇਲਾਜ ਸੰਭਵ ਆ, ਤੁਸੀਂ ਉਹਨੂੰ ਨਾ ਪਰੇ ਕਰੋ। ਮੈਂ ਉਹਨਾਂ ਨੇ ਕਿਹਾ ਜੀ ਕਿ ਇਹ ਗੱਲ ਕਹੀ ਸੀ, ਪਰ ਕਿਉਂਕਿ ਉਹ ਟੋਟਾ ਕਹਿੰਦੇ ਜੀ ਵਾਇਰਲ ਨਹੀਂ ਹੋਇਆ। ਹਾਂ, ਗਊ ਮੂਤਰ ਪੀਣੀ ਆ ਜਾਂ ਕੋਈ ਹੋਰ ਵੀ ਓੜ ਪੋੜ ਕਰਦੇ ਆ, ਉਹ ਸਾਡੇ ਲਈ ਇੱਕ ਸਹਾਇਕ ਉਪਰਾਲਾ ਹੋ ਸਕਦਾ, ਪਰ ਮੁੱਖ ਉਪਰਾਲਾ, ਮੁੱਖ ਇਲਾਜ ਇਹੀ ਆ ਕਿ ਭਾਈ ਅਸੀਂ ਐਲੋਪੈਥੀ ਦੇ ਵਿੱਚ ਯਕੀਨ ਰੱਖੀਏ, ਉਹਦੇ ਨਾਲ ਹੀ ਮੇਰਾ ਇਲਾਜ ਸੰਭਵ ਹੋਇਆ ਤੇ ਸਭ ਦਾ ਇਲਾਜ ਸੰਭਵ ਹੁੰਦਾ। ਮਤਲਬ ਉਹਨਾਂ ਨੇ ਗੱਲ ਕਲੀਅਰ ਕੀਤੀ ਆ। ਮੈਂ ਫੇਰ ਇਹ ਗੱਲ ਕਹਿਣਾ, ਕੋਈ ਗਊ ਮੂਤਰ ਪੀਂਦਾ ਉਹਦੇ ਉੱਤੇ ਟਕੋਰਾਂ ਲਾਉਣ ਦੀ ਲੋੜ ਨਹੀਂ, ਨਹੀਂ ਪੀਂਦਾ ਉਹਨੂੰ ਪੀਣ ਵਾਸਤੇ ਕਹੀਏ ਇਸ ਗੱਲ ਦੀ ਵੀ ਲੋੜ ਨਹੀਂ। ਇਹ ਗੱਲ ਸੱਚ ਆ ਕਿ ਗਊ ਮੂਤਰ ਤਾਂ ਨੈੱਟ ਤੇ ਵੀ ਵਿਕਦਾ ਤੇ ਦੁਕਾਨਾਂ ਤੇ ਵੀ ਵਿਕਦਾ। ਇਹ ਵੀ ਗੱਲ ਸੱਚ ਆ ਕਿ ਫਿਰ ਦੁੱਧ ਵੀ ਵਿਕਦਾ। ਤੁਸੀਂ ਜਿਹੜੀ ਚੀਜ਼ ਪੀਣੀ ਆ ਉਹ ਤੁਹਾਡੀ ਇੱਛਾ ਹੈਗੀ ਆ, ਪਰ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ ਇਸ ਗੱਲ ਦਾ ਪ੍ਰਚਾਰ ਬਹੁਤ ਚੱਲਦਾ ਜੀ ਕਿ ਮੈਂ ਹੀ ਸਹੀ ਅਰਥਾਂ ਦੇ ਵਿੱਚ ਇਸ ਲੇਖੇ ਲੱਗਾ ਹੋਇਆ ਜੀ ਤੇ ਮੈਂ ਆਹ ਪੀਣਾ ਹਾਂ ਤੇ ਮੈਂ ਆਹ ਖਾਣਾ ਹਾਂ। ਸਭ ਦੀ ਆਪੋ ਆਪਣੀ ਮਰਜ਼ੀ ਕਿਹਨੇ ਕੀ ਖਾਣਾ ਤੇ ਕਿਹਨੇ ਕੀ ਪੀਣਾ, ਪਰ ਮੇਰੇ ਖਿਆਲ ਦੇ ਮੁਤਾਬਕ ਇਹਨਾਂ ਗੱਲਾਂ ਦੀ ਡੌਂਡੀ ਪਿੱਟਣੀ ਨਹੀਂ ਚਾਹੀਦੀ। ਡਾਕਟਰੀ ਇਲਾਜ ਪ੍ਰਣਾਲੀ ਦੇ ਵਿੱਚ ਵੱਧ ਯਕੀਨ ਕਰਨਾ ਚਾਹੀਦਾ। ਤੇ ਬਾਕੀ ਲੋਕ ਇਹ ਵੀ ਗੱਲ ਕਹਿ ਦਿੰਦੇ ਕਿ ਭਾਈ ਜੇ ਆਰਾਮ ਆਉਣਾ ਸਵਾਹ ਦੀ ਚੁੰਡੀ ਨਾਲ ਵੀ ਆ ਜਾਂਦਾ, ਤੇ ਸਭ ਦੇ ਆਪੋ ਆਪਣੇ ਵਿਚਾਰ ਆ ਤੇ ਸਭ ਦੀ ਆਪੋ ਆਪਣੀ ਸ਼ਰਧਾ ਹੈਗੀ ਆ। ਜਾਂਦੇ ਜਾਂਦੇ ਇੱਕ ਹੋਰ ਜਾਣਕਾਰੀ, ਕੁਝ ਕੁ ਦਿਨ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਆਏ ਜਲੰਧਰ ਦੇ ਵਿੱਚ, ਆਦਮਪੁਰ ਵਾਲੇ ਏਅਰਪੋਰਟ ਦਾ ਨਾਮ ਬਦਲਿਆ ਜਾਂ ਰੱਖਿਆ, ਉਹਦਾ ਨਾਂ ਰੱਖਿਆ ਜੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਏਅਰਪੋਰਟ। ਉਸ ਤੋਂ ਬਾਅਦ ਉਹ ਆਏ ਡੇਰਾ ਬੱਲਾਂ ਦੇ ਵਿੱਚ, ਸੰਤ ਨਿਰੰਜਣ ਦਾਸ ਜੀ ਦੇ ਪੈਰੀਂ ਹੱਥ ਲਾਏ। ਉਸ ਦਿਨ ਇੱਕ ਔਰਤ ਨੇ, ਜਿਹੜੀ ਕਿ ਜੰਡੂ ਸਿੰਘਾਂ ਵੱਲ ਦੀ ਆ, ਉਹਨੇ ਪ੍ਰਧਾਨ ਮੰਤਰੀ ਦੇ ਬਾਰੇ ਤੇ ਸੰਤ ਨਿਰੰਜਣ ਦਾਸ ਹੋਰਾਂ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕੀਤੀ। ਮੇਰੇ ਕੋਲੇ ਉਦੋਂ 30-40 ਸੈਕਿੰਡ ਦੀ ਇੱਕ ਵੀਡੀਓ ਆਈ ਸੀ ਘੁੰਮਦੀ ਘੁੰਮਦੀ, ਜਿਹਦੇ ਵਿੱਚ ਬੀਪ ਲੱਗੀ ਸੀ। ਉਹਦੇ 'ਚ ਇਹ ਗੱਲ ਕਹੀ ਗਈ ਸੀ ਕਿ ਅਪਸ਼ਬਦਾਂ ਦੀ ਵਰਤੋਂ ਕੀਤੀ ਗਈ, ਪਰ ਉਹ ਕਿਹੜੇ ਅਪਸ਼ਬਦ ਆ ਇਹ ਨਹੀਂ ਸੀ ਮੈਨੂੰ ਪਤਾ। ਤੇ ਮੇਰੀ ਕੋਈ ਇੱਛਾ ਵੀ ਨਹੀਂ ਹੁੰਦੀ ਵੀ ਜੇ ਕੋਈ ਕਿਸੇ ਨੂੰ ਗਾਲਾਂ ਕੱਢਦਾ ਉਹ ਤਾਂ ਮੂਰਖ ਆ ਜੀ, ਤੇ ਮੈਂ ਇਹਨਾਂ ਗੱਲਾਂ ਨੂੰ ਕਿਉਂ ਸੁਣਾਂ ਵੀ ਉਹ ਕਿਉਂ ਕਿਸੇ ਨੂੰ ਗਾਲਾਂ ਕੱਢੇ। ਪਹਿਲਾਂ ਤਾਂ ਸਵਾਲ ਮੇਰਾ ਇਹ ਆ ਵੀ ਕੋਈ ਕਿਸੇ ਨੂੰ ਕਿਉਂ ਗਾਲਾਂ ਕੱਢੇ, ਜੇ ਕੋਈ ਕੱਢਦਾ ਵੀ ਹੈ ਤੇ ਫਿਰ ਉਹਦੇ ਉੱਤੇ ਆਪਦਾ ਵਕਤ ਕਿਉਂ ਜ਼ਾਇਆ ਕਰਨਾ। ਪਰ ਲੰਘੇ ਕੱਲ ਮੈਨੂੰ ਮੇਰੇ ਇੱਕ ਸਾਥੀ ਜੱਸੀ ਤੱਲਣ ਹੋਰਾਂ ਦਾ ਫੋਨ ਆਇਆ, ਜਿਹੜੇ ਕਿ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਆ। ਉਹਨਾਂ ਨੇ ਮੈਨੂੰ ਉਹ ਵੀਡੀਓ ਸੁਣਾਈ ਵੀ ਉਸ ਔਰਤ ਨੇ, ਜਿਹਦਾ ਨਾਂ ਹੈਗਾ ਜੀ ਮੇਰਾ ਖਿਆਲ ਵੀ ਹਰਦੀਪ ਕੌਰ, ਸ਼ਾਇਦ ਇਹ ਨਾਂ, ਉਹ ਹਰਦੀਪ ਕੌਰ ਕੀ ਕੀ ਕਹਿੰਦੀ ਆ, ਉਹ ਤਾਂ ਬਹੁਤ ਹੀ ਗੰਦ ਬੋਲ ਰਹੀ ਆ, ਉਹ ਤਾਂ ਬੜੀਆਂ ਗਾਲਾਂ ਕੱਢ ਰਹੀ ਆ। ਹਾਲਾਂਕਿ ਮੈਂ ਗਾਲਾਂ ਦਾ ਜ਼ਿਕਰ ਨਹੀਂ ਕਰ ਸਕਦਾ, ਉਹ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਕੱਢ ਰਹੀ ਆ ਤੇ ਸੰਤ ਨਿਰੰਜਣ ਦਾਸ ਜੀ ਦੇ ਬਾਰੇ ਵੀ ਗਲਤ ਬੋਲ ਰਹੀ ਆ। ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ। ਮੈਂ ਉਸ ਦਿਨ ਵੀ ਗੱਲ ਕਹੀ ਸੀ, ਤੁਹਾਡੇ ਇਤਰਾਜ਼ ਹੋ ਸਕਦੇ ਕਿਸੇ ਵੀ ਗੱਲ ਦੇ ਉੱਤੇ, ਪਰ ਤੁਸੀਂ ਕਿਸੇ ਨੂੰ ਗਾਲਾਂ ਕੱਢੋ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਚ ਆਏ, ਤੁਸੀਂ ਕਿਉਂ ਗਾਲਾਂ ਕੱਢੋ? ਉਹ ਕਿਤੇ ਜਾ ਰਹੇ, ਤੁਸੀਂ ਉਹਨਾਂ ਨੂੰ ਕਿਉਂ ਗਾਲਾਂ ਕੱਢੋ? ਤੁਸੀਂ ਮਰਿਆਦਾ ਦੇ ਵਿੱਚ ਰਹਿ ਕੇ ਆਪਦੇ ਵਿਚਾਰ ਸਾਂਝੇ ਕਰ ਸਕਦੇ ਆ। ਪਰ ਉਸ ਔਰਤ ਦਾ ਇਤਰਾਜ਼ ਸੀ ਕਿ ਮੇਰੀ ਧੀ ਰਾਣੀ ਬਿਮਾਰ ਪਈ ਆ, ਉਲਟੀਆਂ ਲੱਗੀਆਂ, ਮੈਡੀਕਲ ਸ਼ਾਪਸ ਬੰਦ ਆ, ਮੇਰੀ ਸਕੂਟਰੀ 'ਚ ਤੇਲ ਹੈ ਨਹੀਂ, ਸਭ ਕੁਝ ਬੰਦ ਆ, ਕਿਉਂਕਿ ਪ੍ਰਧਾਨ ਮੰਤਰੀ ਦੇ ਆਉਣ ਦੇ ਕਰਕੇ ਪੁਲਿਸ ਚੱਪੇ ਚੱਪੇ ਤੇ ਖੜੀ ਹੈ, ਟ੍ਰੈਫਿਕ ਜਾਮ ਹੋਇਆ ਪਿਆ, ਦੁਕਾਨਾਂ ਬੰਦ ਕੀਤੀਆਂ ਪਈਆਂ। ਉਹਨੇ ਗਾਲਾਂ ਕੱਢੀਆਂ ਇਸ ਗੱਲ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ। ਉਹਦੇ ਉੱਤੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਤੇ ਹੋਰ ਵੱਖ-ਵੱਖ ਧਾਰਾਵਾਂ ਤੇ ਪਰਚਾ ਦਰਜ ਹੋਇਆ। ਹੁਣ ਪਤਾ ਲੱਗਾ ਜੀ ਉਹ ਕਪੂਰਥਲੇ ਵਾਲੀ ਜੇਲ੍ਹ ਦੇ ਵਿੱਚ ਆ। ਮੇਰੀ ਪੰਜਾਬੀਆਂ ਨੂੰ ਇੱਕ ਬੇਨਤੀ ਆ, ਤੁਹਾਡੇ ਇਤਰਾਜ਼ ਵੱਖ-ਵੱਖ ਥਾਵਾਂ ਦੇ ਉੱਤੇ ਵਾਜਬ ਹੋ ਸਕਦੇ ਆ, ਪਰ ਤੁਹਾਨੂੰ ਬੋਲਣ ਦਾ ਚੱਜ ਹੋਣਾ ਚਾਹੀਦਾ। ਜੋ ਮੂੰਹ ਦੇ ਵਿੱਚ ਆ ਗਿਆ ਇਹ ਸ਼ਖਸੀ ਆਜ਼ਾਦੀ ਨਹੀਂ, ਬੋਲਣ ਤੇ ਬਕਵਾਸ ਦੇ ਵਿੱਚ ਅੰਤਰ ਹੁੰਦਾ। ਜੇ ਮੈਂ ਕਿਸੇ ਧਾਰਮਿਕ ਸ਼ਖਸੀਅਤ ਬਾਰੇ ਜਾਂ ਕਿਸੇ ਨੇਤਾ ਦੇ ਬਾਰੇ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਜਾਂ ਕਿਸੇ ਗਾਇਕ ਖਿਡਾਰੀ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰੂੰਗਾ, ਮੇਰੇ ਲਈ ਵੀ ਗਲਤ ਗੱਲ ਆ, ਤੁਹਾਡੇ ਲਈ ਵੀ ਗਲਤ ਗੱਲ ਆ। ਤੁਸੀਂ ਕਹਿੰਦੇ ਜੀ ਕਿ ਮੇਰੀ ਧੀ ਬਿਮਾਰ ਆ ਤੇ ਗਾਲਾਂ ਕੱਢੀਆਂ ਤੇ ਹੁਣ ਜੇਲ੍ਹ ਦੇ ਵਿੱਚ, ਤੇ ਹੁਣ ਧੀ ਦਾ ਇਲਾਜ ਕੌਣ ਕਰਾ ਰਿਹਾ? ਹੁਣ ਮੈਨੂੰ ਪਤਾ ਲੱਗਾ ਜੀ ਉਹ ਪ੍ਰਾਈਵੇਟ ਹਸਪਤਾਲ 'ਚ ਦਾਖਲ ਆ। ਉਹ ਬੱਚੀ ਦੀ ਚੜ੍ਹਦੀ ਕਲਾ ਹੋਵੇ, ਉਹ ਜ਼ਿੰਦਾਬਾਦ ਰਵੇ, ਉਹ ਤੰਦਰੁਸਤ ਰਵੇ ਦੀ ਕਾਮਨਾ ਕਰਦੇ ਆ। ਪਰ ਤੁਸੀਂ ਆਪਦੇ ਬੋਲਾਂ ਦੇ ਉੱਤੇ ਕਾਬੂ ਨਾ ਪਾ ਕੇ ਜੋ ਮੂੰਹ ਦੇ ਵਿੱਚ ਆਉਂਦਾ ਉਹ ਕਹਿ ਕੇ ਜ਼ਿੰਦਗੀ ਭਰ ਦੇ ਵਿਵਾਦ ਆਪ ਸਹੇੜਦੇ ਹੋ।
ਧਾਰਮਿਕ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ। ਮੇਰੇ ਜਦੋਂ ਸਾਰੀ ਵੀਡੀਓ ਧਿਆਨ ਦੇ ਵਿੱਚ ਆਈ ਤਾਂ ਮੈਨੂੰ ਇਸ ਗੱਲ ਦਾ ਦੁੱਖ ਹੋਇਆ। ਹਾਲਾਂਕਿ ਹੋ ਸਕਦਾ ਜੇਕਰ ਮੈਨੂੰ ਜੱਸੀ ਹੋਰੀਂ ਨਾ ਇਹ ਵੀਡੀਓ ਸੁਣਾਉਂਦੇ ਤਾਂ ਮੈਂ ਸੁਣਨੀ ਨਹੀਂ ਸੀ ਕਦੇ, ਇਹ ਵੀ ਗੱਲ ਸੱਚੀ ਆ, ਕਿਉਂਕਿ ਮੈਂ ਇਹਨਾਂ ਗੱਲਾਂ ਦੇ ਵੱਲ ਕਿ ਕੌਣ ਕਿਹਨੂੰ ਗਾਲਾਂ ਕੱਢੀ ਜਾਂਦਾ, ਮੈਂ ਇਹਦੇ ਵੱਲ ਬਹੁਤਾ ਗੌਰ ਨਹੀਂ ਕਰਦਾ ਹੁੰਦਾ। ਪਰ ਗਾਲਾਂ ਕੱਢਣ ਵਾਲਿਆਂ ਦੇ ਮੈਂ ਹਮੇਸ਼ਾ ਹੀ ਖਿਲਾਫ ਹਾਂ। ਮੈਂ ਜ਼ਿੰਦਗੀ ਦੇ ਵਿੱਚ ਕਦੇ ਵੀ ਅੱਜ ਤੱਕ ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਅਪਸ਼ਬਦ ਦੀ ਵਰਤੋਂ ਨਹੀਂ ਕੀਤੀ। ਹਾਂ, ਆਲੋਚਨਾ ਕਰਨੀ, ਦਾਇਰੇ ਵਿੱਚ ਰਹਿ ਕੇ ਕਰਨੀ, ਇਹ ਸਾਡਾ ਕੰਮ ਆ। ਕਿੰਤੂ ਕੀਤੀ ਜਾ ਸਕਦੀ ਆ, ਸਾਰਥਕ ਤਰੀਕੇ ਦੇ ਨਾਲ ਸਵਾਲ ਖੜ੍ਹੇ ਕੀਤੇ ਜਾ ਸਕਦੇ ਆ, ਪਰ ਭੜਾਸ ਕੱਢ ਮਹਿਕਮੇ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਕਿ ਮੇਰੇ ਜੋ ਮੂੰਹ ਦੇ ਵਿੱਚ ਆ ਗਿਆ ਮੈਂ ਕਹਿਤਾ। ਜੇ ਇਵੇਂ ਕਹਿੰਦੇ ਆ ਤੇ ਫਿਰ ਉਵੇਂ ਹੁੰਦੀ ਜਿਵੇਂ ਕਿ ਹਰਦੀਪ ਕੌਰ ਨਾਲ ਹੋਈ ਆ ਜਾਂ ਬਹੁਤ ਸਾਰੇ ਹੋਰ ਲੋਕਾਂ ਨਾਲ ਹੋਈ ਆ। ਆਜੋ ਆਪਾਂ ਪਿਆਰ ਦੀ ਤੰਦ ਦੇ ਵਿੱਚ ਪਰੋਨੇ ਰਹੀਏ, ਮੁਹੱਬਤ ਦੀ ਗੱਲ ਕਰੀਏ, ਸਾਂਝ ਦੀ ਗੱਲ ਕਰੀਏ, ਏਕਤਾ ਦੀ ਗੱਲ ਕਰੀਏ, ਜ਼ਿੰਦਗੀ ਜ਼ਿੰਦਾਬਾਦ ਰਹੇ, ਪੰਜਾਬ ਜ਼ਿੰਦਾਬਾਦ ਰਹੇ। ਆਜੋ ਆਪਾਂ ਇਸ ਗੱਲ ਦੇ ਉੱਤੇ ਪਹਿਰਾ ਦੇਈਏ।